ਹੈਲੋ, ਹਾਂਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Hardeep ਸਿਲਾਈ ਕਢਾਈ ਸੈਂਟਰ। ਅੱਜ ਆਪਾਂ ਤੁਹਾਡੇ ਵਾਸਤੇ ਬਿਲਕੁਲ ਸਿੰਪਲ ਪਲਾਜ਼ੋ ਦੀ ਕਟਿੰਗ ਦੀ ਵੀਡੀਓ ਲੈ ਕੇ ਆਏ ਹਾਂ। ਜਿਹੜਾ ਬਿਲਕੁਲ ਸਿੰਪਲ ਪਲਾਜ਼ੋ ਦੋਨੇ ਪਾਸੇ ਇਲਾਸਟਿਕ ਪੈ ਜਾਂਦਾ, ਆਪਾਂ ਉਹਦੀ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ। ਇਹਦੀ ਜਿਹੜੀ ਲੈਂਥ ਆ ਪਲਾਜ਼ੋ ਦੀ, ਉਹ 38 ਇੰਚ ਤਿਆਰ ਆ, ਮੂਹਰੀ 7 ਇੰਚ ਆ ਤੇ ਜਿਹੜਾ ਪਲਾਜ਼ੋ ਦਾ ਆਸਣ ਜਾਂ ਝੋਲੀ ਆ ਉਹ 12 ਇੰਚ ਆ ਜੀ, ਤੇ ਜਿਹੜੀ ਥਾਈ ਆ ਉਹ 10 ਇੰਚ ਆ, ਕਮਰ ਇਹਦੀ 14 ਇੰਚ ਆ ਤੇ ਜਿਹੜੀ ਹਿੱਪ ਆ, ਹਿੱਪ 17 ਇੰਚ। 17 ਇੰਚ ਦੇ ਵਿੱਚ ਆਪਾਂ 3 ਇੰਚ ਲੂਜ਼ਿੰਗ ਦੇ ਕੇ ਜਿਹੜਾ ਉੱਪਰੋਂ ਕੱਟਦੇ ਆ, ਤਾਂ ਉਹਦੇ ਵਿੱਚ ਆਪਾਂ 3 ਇੰਚ ਲੂਜ਼ਿੰਗ ਦੇ ਕੇ ਉਹਦੇ ਹਿਸਾਬ ਨਾਲ 20 ਇੰਚ ਦੇ ਹਿਸਾਬ ਨਾਲ ਕੱਟਾਂਗੇ। ਠੀਕ ਹੈ ਜੀ, ਆਜੋ ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਇਹਦੀ ਕਟਿੰਗ ਕਿੱਦਾਂ ਕਰਨੀ ਆ। ਹਾਂਜੀ, 38 ਇੰਚ ਪਲਾਜ਼ੋ ਤਿਆਰ ਕਰਨ ਵਾਸਤੇ ਜਿਹੜਾ ਆਪਾਂ ਨੂੰ ਕੱਪੜੇ ਦੀ ਲੋੜ ਆ, ਉਹ ਆਪਾਂ ਨੂੰ 2.25 ਜਾਂ 2.5 ਮੀਟਰ, ਘੱਟ ਤੋਂ ਘੱਟ 2.25 ਤੇ ਆਪਾਂ 2.5 ਮੀਟਰ ਦੇ ਵਿੱਚ ਵਿੱਚ ਇਹ ਇੰਨਾ ਪਲਾਜ਼ੋ ਦੀ ਲੈਂਥ ਆਪਣੀ ਤਿਆਰ ਹੋਊਗੀ, ਕਿਉਂਕਿ ਇਹਦੀ ਲੈਂਥ ਆਪਾਂ ਨੂੰ ਪਤਾ ਵੀ 38 ਇੰਚ ਤਿਆਰ ਆ। ਤੇ ਆਜੋ ਆਪਾਂ ਤੁਹਾਨੂੰ ਦੱਸਦੇ ਹਾਂ ਇਹਦੀ ਕਟਿੰਗ ਕਿੱਦਾਂ ਕਰਨੀ ਆ। ਹਾਂਜੀ, ਕੱਪੜੇ ਨੂੰ ਆਪਾਂ ਵਿਛਾ ਲਿਆ। ਇਹਦਾ ਜਿਹੜਾ ਉਹ ਹੈਗਾ ਓਪਨ ਹਿੱਸਾ, ਇਹ ਆਪਾਂ ਆਪਦੇ ਵੱਲ ਕਰ ਲੈਣਾ। ਇੱਥੋਂ ਆਪਾਂ ਤੁਹਾਨੂੰ ਦੱਸਿਆ ਸੀ ਵੀ 17 ਇੰਚ ਇਹਦੀ ਹਿੱਪ ਸੀ, ਤਾਂ 3 ਇੰਚ ਇਹ 'ਚ ਲੂਜ਼ਿੰਗ ਦੇ ਕੇ 20 ਇੰਚ ਹੋ ਗਿਆ। ਤਾਂ ਜਿਹੜਾ ਆਪਾਂ ਉੱਤੋਂ ਇੱਥੋਂ ਰੱਖਾਂਗੇ ਇਹਦਾ, ਤੇ ਇਹ ਆਪਾਂ 10 ਇੰਚ ਦੇ ਹਿਸਾਬ ਨਾਲ ਨਿਸ਼ਾਨੀ ਲਾਵਾਂਗੇ। 20 ਦਾ ਅੱਧ 10 ਹੋ ਜਾਂਦਾ, ਤਾਂ 10 ਇੰਚ ਦੇ ਹਿਸਾਬ ਨਾਲ ਆਪਾਂ ਨਿਸ਼ਾਨੀ ਲਾਵਾਂਗੇ, 10 ਇੱਥੋਂ। ਹਾਂਜੀ, ਜਿਹੜੀ ਝੋਲੀ ਦਾ ਨਿਸ਼ਾਨ ਹੈ, ਪਹਿਲਾਂ ਆਪਾਂ ਉੱਤੋਂ ਇੱਥੋਂ ਇੱਧਰ ਨੂੰ 10 ਇੰਚ ਲਾ ਲਿਆ ਸੀ। ਇੱਥੋਂ ਫੇਰ ਆਪਾਂ ਨੇ ਜਿਹੜਾ ਇੱਥੋਂ ਇੱਥੋਂ ਤੱਕ ਲਾਉਣਾ, ਇਹ 12 ਇੰਚ ਦਾ ਲਾਉਣਾ। ਇੱਥੋਂ ਫੇਰ ਇਹਦਾ ਬਾਕਸ ਬਣਾ ਲੈਣਾ 12 ਇੰਚ ਤੇ। ਇੱਥੋਂ ਹੁਣ ਆਪਾਂ ਇਹਦਾ ਥਾਈ ਦਾ ਨਿਸ਼ਾਨ ਲਾਵਾਂਗੇ। ਇੱਥੋਂ ਆਪਾਂ ਜਿਹੜਾ ਬਾਕਸ ਬਣਾਉਣਾ, 2 ਇੰਚ ਦਾ ਆਪਾਂ ਗਲਾਈ ਦੇਣੀ ਹੈ ਇੱਥੋਂ ਝੋਲੀ ਦੀ। ਜ਼ਿਆਦਾ ਡੂੰਘੀ ਗਲਾਈ ਨਹੀਂ ਦੇਣੀ, ਆਪਾਂ ਸਿਰਫ ਤਿਰਛੀ ਜਿਹੀ ਗਲਾਈ ਦੇਣੀ ਹੈ। ਠੀਕ ਹੈ। ਹੁਣ ਆਪਾਂ ਇੱਥੇ ਪਲਾਜ਼ੋ ਦੀ ਲੈਂਥ ਆ ਜਿਹੜੀ ਉਹ ਤਿਆਰ ਰੱਖਾਂਗੇ। ਪਲਾਜ਼ੋ ਦੀ ਜਿਹੜੀ ਲੈਂਥ ਤਿਆਰ, ਉਹ ਆਪਣੀ 38 ਇੰਚ ਆਈ। 2 ਇੰਚ ਉੱਤੇ ਫੋਲਡਿੰਗ ਦਾ ਆ ਜਾਊਗਾ, 2 ਇੰਚ ਨੀਚੇ ਮੂਰੀ ਦੀ ਫੋਲਡਿੰਗ ਦਾ ਆ ਜਾਊਗਾ, ਤਾਂ ਆਪਾਂ 42 ਇੰਚ ਟੋਟਲ ਲੈਂਥ ਰੱਖਾਂਗੇ ਇਹਦੀ। 42 ਇੰਚ ਲੈਂਥ ਰੱਖ ਕੇ ਜਿਹੜਾ ਆਪਣਾ 10 ਇੰਚ ਇੱਥੋਂ ਵੀ, ਜਿਵੇਂ ਆਪਾਂ ਉੱਪਰ 10 ਇੰਚ ਲਾਇਆ ਸੀ, ਨੀਚੇ ਵੀ ਆ ਕੇ 10 ਇੰਚ ਲਾ ਲਿਆ ਆਪਾਂ ਨਿਸ਼ਾਨ। 10 ਦਾ ਫਿਰ ਆਪਾਂ ਨੇ ਅੱਧ ਕਰ ਲੈਣਾ। 10 ਦਾ ਜਿਹੜਾ ਅੱਧ ਆ ਉਹ 5 ਇੰਚ ਹੋ ਗਿਆ। 5 ਇੰਚ ਦੀ ਨਿਸ਼ਾਨੀ ਤੋਂ ਹੁਣ ਆਪਾਂ ਇੱਥੋਂ ਮੂਹਰੀ ਇਹਦੇ ਸੈਂਟਰ ਚੋਂ ਆਪਾਂ ਇੱਥੋਂ ਮੂਹਰੀ ਰੱਖਾਂਗੇ। ਮੂਹਰੀ ਹੈ ਜਿਹੜੀ ਆਪਾਂ ਉਹ ਇਹਦੀ 7 ਇੰਚ ਰੱਖਣੀ, ਉਹਦੇ ਕਰਕੇ 3.5 ਆਪਾਂ ਉਹ ਸੈਂਟਰ ਦੇ ਨਿਸ਼ਾਨ ਤੋਂ ਇੱਧਰ ਨਿਸ਼ਾਨ ਲਾਵਾਂਗੇ, 3.5 ਹੀ ਇੱਧਰ ਲਾਵਾਂਗੇ। ਤੇ ਹੁਣ ਜਿਹੜੀ ਸ਼ੇਪ ਪੱਟੀ ਆ ਆਪਾਂ ਉਹਦੇ ਨਾਲ ਜਿੱਥੇ ਝੋਲੀ ਦਾ ਨਿਸ਼ਾਨ ਲਾਇਆ ਸੀ, ਉੱਥੋਂ ਲੈ ਕੇ ਇਸ ਨਿਸ਼ਾਨ ਨੂੰ ਆਪਾਂ ਨੇ ਮਿਲਾ ਲੈਣਾ।
ਇਹ ਬਹੁਤ ਹੀ ਸੌਖੇ ਤਰੀਕੇ ਨਾਲ ਪਲਾਜ਼ੋ ਦੀ ਕਟਿੰਗ ਹੁੰਦੀ ਆ, ਨਾ ਤਾਂ ਪਲਾਜ਼ੋ ਉੱਪਰ ਚੜ੍ਹਦਾ ਤੇ ਇਹਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਆ। ਇਹ ਆਪਾਂ ਮੂਹਰਲੇ ਪੱਲੇ ਦੀ ਕਟਾਈ ਕਰ ਲਈ ਆ, ਨਿਸ਼ਾਨ ਲਾ ਲਿਆ। ਇਹਦੇ ਉੱਪਰ ਹੀ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਜਿਹੜੇ ਆਪਾਂ ਨਿਸ਼ਾਨ ਲਾਏ, ਆਪਾਂ ਉਸੇ ਨਿਸ਼ਾਨਾਂ ਦੇ ਉੱਤੇ ਕਟਿੰਗ ਕਰਾਂਗੇ। ਜਿਹੜਾ ਇਹਦਾ ਬਾਅਦ ਵਧਾ ਕੇ ਰੱਖਣਾ, ਉਹ ਆਪਾਂ ਜਿਹੜੇ ਇਹਦਾ ਬੈਕ ਪੱਲਾ ਆਪਾਂ ਉਹਦੇ 'ਚ ਉਹਦੀ ਜਿਹੜੀ ਰੱਖਾਂਗੇ ਵਾਧੂ, ਉਹ ਪਿਛਲੇ ਪੱਲੇ 'ਚ ਰੱਖਾਂਗੇ। ਜਿਹੜਾ ਫਰੰਟ ਪੱਲਾ ਉਹਦੇ 'ਚ ਆਪਾਂ ਸੇਮ ਉਸੇ ਨਿਸ਼ਾਨਾਂ ਦੇ ਉੱਤੇ ਆਪਾਂ ਨੇ ਕਟਿੰਗ ਕਰਨੀ ਹੈ ਜੀ। ਹਾਂਜੀ, ਇਹ ਆਪਾਂ ਫਰੰਟ ਪੱਲਾ ਕੱਟ ਲਿਆ ਸੀ। ਹੁਣ ਆਪਾਂ ਜਿਹੜਾ ਬਾਕੀ ਕੱਪੜਾ ਸੀ ਉਹਦੇ ਉੱਤੇ ਇਹਨੂੰ ਵਿਛਾ ਲੈਣਾ ਚੰਗੀ ਤਰ੍ਹਾਂ। ਆਹ ਦੇਖੋ, ਹੁਣ ਆਪਾਂ ਜਿਹੜੀ ਇਹ 'ਚ ਵੱਧ ਰੱਖਣਾ ਹੁੰਦਾ ਵਾ ਇੰਚ 1.5 ਇੰਚ, ਉਹ ਆਪਾਂ ਪਿਛਲੇ ਪੱਲੇ ਦੇ ਵਿੱਚ ਰੱਖਾਂਗੇ। ਆਹ ਦੇਖੋ, ਹੁਣ ਜਿਹੜੇ ਇੱਥੋਂ ਝੋਲੀ ਦਾ ਨਿਸ਼ਾਨ ਆ, ਇੱਥੋਂ ਆਪਾਂ 2-2 ਇੰਚ ਵਧਾ ਕੇ ਨਿਸ਼ਾਨ ਲਾਵਾਂਗੇ। ਇਹ ਆਪਣਾ ਫਰੰਟ ਪੱਲਾ ਵਾ। ਆਹ ਦੇਖੋ, ਇਹਦੇ ਨਿਸ਼ਾਨ ਤੋਂ ਆਪਾਂ ਨੇ 2-2 ਇੰਚ ਵਧਾ ਕੇ ਨਿਸ਼ਾਨ ਲਾਉਣਾ, ਠੀਕ ਹੈ। ਇਹਨੂੰ ਇੱਦਾਂ ਆਪਾਂ ਇੰਚੀ ਟੇਪ ਦੇ ਨਾਲ ਬਿਲਕੁਲ ਸਿੱਧਾ ਕਰ ਲੈਣਾ ਤੇ ਜਿਹੜੀ ਇਹਦੀ ਬੈਕ ਝੋਲੀ ਆ, ਜਿਹੜਾ ਬੈਕ ਸਾਈਡ ਪਿਛਲਾ ਪੱਲਾ ਵੀ ਲਾਸਟਿਕ ਵਾਲਾ ਸਾਈਡ ਆਪਣੇ ਖਿੱਚਣਾ, 2 ਇੰਚ ਪਿੱਛੋਂ ਉੱਚਾ ਚੱਕ ਲੈਣਾ। ਉਧਰੋਂ 2 ਇੰਚ ਉੱਚਾ ਚੱਕ ਕੇ ਇੱਧਰ ਆਪਾਂ ਜਿਹੜੀ ਜਿੱਧਰ ਆਪਣੀ ਬੰਦ ਸਾਈਡ ਹੁੰਦੀ, ਇੱਧਰ ਆਪਾਂ ਇਹਦੇ ਨਾਲ ਤਿਰਛਾ ਮਿਲਾ ਦੇਣਾ। ਇੱਥੋਂ ਬੈਕ ਸਾਈਡ ਝੋਲੀ ਦਾ ਨਿਸ਼ਾਨ ਲਾਵਾਂਗੇ ਆਪਾਂ 2.5 ਇੰਚ ਤੇ। 2.5 ਇੰਚ ਤੇ ਨਿਸ਼ਾਨ ਲਾ ਕੇ ਆਪਾਂ ਇੱਥੋਂ ਦੀ ਜਿਹੜੀ ਪਿਛਲੀ ਝੋਲੀ ਆ ਉਹਦੀ ਗਲਾਈ ਪਾ ਦਾਂਗੇ। ਹੁਣ ਆਪਾਂ ਇਹਨੂੰ ਸ਼ੇਪ ਫੱਟੀ ਨਾਲ ਇੱਥੋਂ ਆਪਾਂ ਇੰਚ 1.5 ਇੰਚ ਦਾ ਨਿਸ਼ਾਨ, 1.5 ਇੰਚ ਦਾ ਨਿਸ਼ਾਨ ਇੱਥੋਂ ਰੱਖ ਕੇ ਤੇ ਇਹਦੇ ਨਾਲ ਆਪਾਂ ਇਹਨੂੰ ਸ਼ੇਪ ਫੱਟੀ ਨਾਲ ਝੋਲੀ ਵਾਲੇ ਨਿਸ਼ਾਨ ਤੋਂ ਲੈ ਕੇ ਸ਼ੇਪ ਵਾਲੀ ਫੱਟੀ ਨਾਲ ਮੂਹਰੀ ਤੱਕ ਮਿਲਾ ਦਾਂਗੇ। ਇਸ ਤਰ੍ਹਾਂ ਇਹ ਬਹੁਤ ਹੀ ਸੌਖੀ ਪਲਾਜ਼ੋ ਦੀ ਕਟਾਈ ਹੋ ਜਾਂਦੀ ਆ, ਨਾ ਤਾਂ ਪਲਾਜ਼ੋ ਦੀ ਅੰਦਰ ਝੋਲੀ ਦੀ ਜਿਹੜੀ ਸਿਉਣ ਆ ਉਹ ਖਿੱਚ ਪੈਂਦੀ ਆ ਤੇ ਇਹਦੀ ਫਿਟਿੰਗ ਵੀ ਪ੍ਰੋਪਰ ਵਧੀਆ ਆਉਂਦੀ। ਇਹ ਜਿਹੜੀ ਇਹਦੀ ਇੱਕ ਸਾਈਡ ਉਧਰ ਆਪਾਂ ਕੋਈ ਵੀ ਵਾਧ ਘਾਟ ਨਹੀਂ ਕਰਨੀ, ਉਹ ਸੇਮ ਉਸੇ ਨਾਪ ਦੇ ਆਪਾਂ ਬਿਲਕੁਲ ਨਾਲ ਨਾਲ ਦੀ ਕੱਟਣਾ। ਜਿਹੜੀ ਇਹਦੀ ਆਪਾਂ ਵਾਧ ਘਾਟ ਕਰਨੀ, ਉਹ ਆਪਾਂ ਸਿਰਫ ਅੰਦਰਲੀ ਸਾਈਡ, ਝੋਲੀ ਵਾਲੀ ਸਾਈਡ ਵਧਾਉਣਾ ਵਾ। ਬਾਹਰਲੀ ਸਾਈਡ ਜਿੱਧਰ ਆਪਣੀ ਬੰਦ ਸਿਉਣ ਲੱਗੀ ਹੁੰਦੀ, ਇੱਧਰਲੀ ਸਾਈਡ ਆਪਾਂ ਕੋਈ ਵੀ ਵਾਧ ਘਾਟ ਨਹੀਂ ਕਰਨੀ। ਦੋਨੇ ਪੱਲੇ ਆਪਾਂ ਨੇ ਦੇਖੋ, ਦੋਨੇ ਦੋ ਪੱਲੇ ਇਹ ਨੇ, ਦੋ ਪੱਲੇ ਇਹਦੇ ਬੈਕ ਸਾਈਡ ਦੇ ਨੇ। ਇਹ ਸੇਮ ਉਸੇ ਨਾਪ ਤੇ ਉਹ ਇੱਕੋ ਹੀ ਨਿਸ਼ਾਨ ਤੇ ਕੱਟਣੇ, ਇਹਦੇ 'ਚ ਆਪਾਂ ਵਾਧ ਘਾਟ ਕੋਈ ਵੀ ਨਹੀਂ ਕਰਨੀ। ਪਿਛਲਾ ਪੱਲਾ ਆਪਾਂ 2 ਇੰਚ ਚੱਕ ਕੇ ਕੱਟਣਾ।
ਜਿਹੜਾ ਆਪਾਂ ਸਿਲਾਈਆਂ ਵਾਸਤੇ ਵਧਾਉਣਾ, ਇਹ ਆਪਾਂ ਝੋਲੀ ਵਾਲੀ ਸਾਈਡ ਜਿਹੜੀ ਸਿਉਣ ਆ, ਆਸਣ ਵਾਲੀ, ਤੁਹਾਨੂੰ ਪਤਾ ਲੱਗਦਾ ਹੀ ਹੈ ਵੀ ਉੱਪਰ ਝੋਲੀ ਵਾਲੀ ਸਾਈਡ ਆ, ਤੇ ਉਧਰਲੀ ਸਾਈਡ ਹੀ ਆਪਾਂ ਨੇ ਇਹ ਜਿਹੜਾ 1.5 ਇੰਚ ਦੇ ਹਿਸਾਬ ਨਾਲ ਵਧਾਉਣਾ ਤੇ 2.5 ਇੰਚ ਉੱਤੋਂ ਆਪਾਂ ਝੋਲੀ ਦਾ ਵਧਾ ਲੈਣਾ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ। ਅਸੀਂ ਤੁਹਾਡੇ ਵਾਸਤੇ ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਅਗਲੀ ਵੀਡੀਓ 'ਚ ਅਸੀਂ ਤੁਹਾਨੂੰ ਪਲਾਜ਼ੋ ਦੀ ਸਟਿਚਿੰਗ ਬਾਰੇ ਵੀ ਦੱਸਾਂਗੇ। ਇਹ ਬਿਲਕੁਲ ਸੌਖੇ ਤਰੀਕੇ ਨਾਲ ਪਲਾਜ਼ੋ ਦੀ ਕਟਿੰਗ ਹੈ, ਜਿਹੜਾ ਲਾਸਟਿਕ ਵਾਲਾ ਪਲਾਜ਼ੋ ਉਹਦੀ ਕਟਿੰਗ ਸੀ। ਧੰਨਵਾਦ ਜੀ।